ਕਿਸਾਨ ਵੀਰੋ, ਸਵਾਗਤ ਆ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਲਹਿਰਾ ਬੇਗਾ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਬਠਿੰਡਾ। ਸੋ ਅੱਜ ਦੀ ਵੀਡੀਓ ਦੇ ਵਿੱਚ ਇੱਕ ਤਾਜ਼ੀ ਸੂਈ ਆਪਾਂ ਤੁਹਾਨੂੰ ਪਹਿਲੇ ਸੂਏ ਸੂਈ ਵਹਿੜ ਦਿਖਾ ਰਹੇ ਹਾਂ। ਕੱਦ ਕਾਠ ਦੀ ਮਿੱਤਰੋ ਫੁੱਲ ਹੈ, ਲੰਬਾਈ ਵੀ ਫੁੱਲ ਹੈ, ਫੇਸ ਕੁਆਲਿਟੀ ਚੰਗੀ ਹੈ ਤੇ ਚੰਗਾ ਵਜਨ ਹੈ। ਸੋ ਥਣ ਲੇਵੇ ਦੀ ਮਿੱਤਰੋ ਸਾਫ਼ ਹੈ, ਹੁਣੇ ਹੁਣੇ ਅਜੇ ਸੂਈ ਹੈ ਤੇ ਪੂਰੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਾਂਗੇ। ਸੋ ਬਣੇ ਰਹੋ ਆਪਣੇ ਚੈਨਲ ਦੇ ਨਾਲ। ਜੇਕਰ ਕਿਸੇ ਭਰਾ ਨੇ ਆਪਾਂ ਤੋਂ ਵੀਡੀਓ ਬਣਵਾਉਣੀ ਹੈ ਤਾਂ ਆਪਣਾ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਚੌਵੀ ਬਿਆਸੀ ਇੱਕ ਸੌ ਚੌਵੀ। ਹਾਂਜੀ ਬਾਈ ਜੀ ਦਰਸ਼ਨ, ਕੀ ਹਾਲ ਚਾਲ ਹੈ?
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਹੋਰ ਠੀਕ ਹੈ?
ਹੋਰ ਠੀਕ ਠਾਕ?
ਸਿੱਧਾ ਜੀ? ਆ ਬੱਚੇ ਨੂੰ ਨੇੜੇ ਕਰ ਦਿਓ ਪਹਿਲਾਂ ਤਾਂ।
ਹਾਂਜੀ, ਠੀਕ ਠਾਕ ਜੀ, ਵਧੀਆ। ਹਾਂ,
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਠੀਕ ਹੈ।
ਇਹ ਕਰਕੇ ਕਰਦੀ ਹੈ ਬਸਰੂ ਦਾ।
ਹਾਂ, ਇਹ ਤਾਂ ਹੁਣ ਕਰਨਾ ਹੀ ਆ ਬੱਚੇ ਦਾ।
ਹਾਂ ਹਾਂ ਹਾਂ।
ਤੇ ਇਹ ਪਹਿਲੇ ਸੂਏ ਸੂਈ ਹੈ ਜੀ?
ਹਾਂਜੀ ਹਾਂਜੀ, ਪ- ਆਪਣਾ ਆਪ ਦੀ ਪਾਲੀ ਵੀ ਬਹਿੜ ਹੈ।
ਠੀਕ ਹੈ।
ਹਾਂ।
ਤੇ ਮਗਰ ਕੀ ਹੈ?
ਮਗਰ ਬੱਚਾ ਜੀ।
ਮਗਰ ਵੱਛਾ, ਠੀਕ ਹੈ।
ਹਾਂਜੀ।
ਤੇ ਮਾਂ ਦਾ ਕੀ ਰਿਕਾਰਡ ਸੀ?
ਮਾਂ ਦਾ ਹੈਗਾ ਜੀ ਅਠਾਰਾਂ ਲੀਟਰ ਰਿਕਾਰਡ ਸੀਗਾ।
ਠੀਕ ਹੈ।
ਹਾਂ, ਆਪਣੀ ਆਪਣੀ ਘਰ ਦੀ ਹੈ ਇਹ।
ਘਰ ਦੀ ਵਹਿੜ ਆ, ਠੀਕ ਹੈ।
ਹਾਂ, ਘਰ ਦੀ ਬਹਿੜ ਹੈ।
ਫੇਰ ਆਪਾਂ ਕਹਿੰਦੇ ਥਣ ਲੇਵੇ ਦੀ ਮਿੱਤਰੋ ਸਾਫ਼ ਹੈ ਤੇ ਚੰਗਾ ਹਵਾਨਾ ਬਣਾਇਆ ਵਾ।
ਹਾਂ ਹਾਂ।
ਦੁੱਧ ਮਿੱਤਰੋ ਇਹ ਵੀ ਪਹਿਲੇ ਸੂਏ ਸੋਲਾਂ ਸਤਾਰਾਂ ਲੀਟਰ ਕੱਢੂਗੀ। ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਬਾਈ ਦੇ ਨਾਲ ਕਰੋ ਸੰਪਰਕ। ਮਾੜੀ ਤੋਰ ਕੇ ਦਿਖਾ ਦਿਓ ਜੀ। ਉੱਤੇ ਨਾ ਪੈਰ ਧਰ ਦੇ, ਉੱਤੇ ਨਾ ਪੈਰ ਧਰ ਦੇ। ਨਾ ਨਾ ਨਾ, ਚੱਲ ਕੋਈ ਨਹੀਂ, ਗੇੜਾ ਦਵਾ ਦੇ, ਦਵਾ ਦਿਓ ਗੇੜਾ ਦਵਾ ਦਿਓ।
ਉਹ ਦੇਖ ਲਈ। ਆ ਜਾ,
ਕਿਉਂਕਿ ਸੂਈ ਕਰਕੇ ਮਿੱਤਰੋ ਬੱਚੇ ਕੰਨੀ ਜ਼ਿਆਦੇ ਖਿੱਚਦੀ ਹੈ। ਬੰਦ ਜੀ, ਬੰਦ, ਚੱਲ ਬਸ
ਖੜ ਜਾ,
ਇੱਧਰ ਹੀ ਬੰਦ ਹੁੰਦਾ, ਇੱਧਰ ਉਲਟਾ ਹੈ।
ਖੜ ਜਾ, ਇਧਰ ਆਹ ਬੱਚੇ ਨੂੰ।
ਖੁੱਲਾ ਬੰਦ, ਖੁੱਲੀ ਕਰਕੇ ਬੰਦ, ਖੁੱਲੀ ਕਰਕੇ ਬੰਦ, ਬੱਚਾ ਬਾਅਦ ਚ ਕਰਦੀ। ਤੇ ਮੁੱਲ ਕੀ ਕਰਤਾ ਜੀ ਆਪਾਂ ਫਿਰ ਇਹਦਾ?
ਮੁੱਲ ਜੀ ਇਹਦਾ ਨੱਬੇ ਹਜ਼ਾਰ ਰੁਪਏ, ਮਾਨਤਾਨ ਕਰ ਦਿਆਂਗੇ।
ਮਾਨਤਾਨ ਕਰੋਗੇ? ਤੇ ਫੋਨ ਨੰਬਰ ਜੀ ਆਪਣਾ?
ਫੋਨ ਨੰਬਰ ਬਾਹਠ ਅੱਠ ਸੌ ਇਕਤਾਲੀ
ਬਾਹਠ ਅੱਠ ਸੌ ਇਕਤਾਲੀ ਗਿਆਰਾਂ ਦੋ ਸੌ ਨੱਬੇ, ਬਾਹਠ ਅੱਠ ਸੌ ਇਕਤਾਲੀ ਗਿਆਰਾਂ ਦੋ ਸੌ ਨੱਬੇ ਬਾਈ ਦਾ ਫੋਨ ਨੰਬਰ ਹੈ।
ਗਿਆਰਾਂ ਦੋ ਸੌ ਨੱਬੇ। ਹਾਂਜੀ ਹਾਂਜੀ।
ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਬਾਈ ਦੇ ਨਾਲ ਕਰੋ ਸੰਪਰਕ। ਪਹਿਲੇ ਸੂਏ ਸੂਈ ਆ ਜੀ, ਥਣ ਲੇਵੇ ਦੀ ਮਿੱਤਰੋ ਸਾਫ਼ ਹੈ, ਕੱਦ ਕਾਠ ਤੇ ਵਜਨ ਵੀ ਚੰਗਾ ਤੇ ਹਵਾਨਾ ਵੀ ਮਿੱਤਰੋ ਸੋਹਣਾ ਬਣਾਇਆ। ਦੁੱਧ ਸਤਾਰਾਂ ਅਠਾਰਾਂ ਲੀਟਰ ਪਹਿਲੇ ਸੂਏ ਕੱਢਣ ਦੀ ਉਮੀਦ ਆ। ਜਿਹੜੇ ਭਰਾ ਨੂੰ ਲੋੜ ਹੈ ਤਾਂ ਕਰ ਸਕਦੇ ਹੋ ਸੰਪਰਕ। ਧੰਨਵਾਦ।